ਚਲਾ ਕੇ ਪੁਲਿਸ ਰੇਂਜ ਤੇ ਲੈ ਜਾ। ਇਹਨਾਂ ਦੇ ਬ੍ਰੇਕ ਅੱਗੇ ਤੇ ਵਿੱਚੋਂ ਵਿੱਚ ਇਹਨੂੰ ਪੁਲਿਸ ਰੇਂਜ ਜਾ ਕੇ ਬੰਦ ਕਰਾ ਦੇ। ਬੋਲੀ ਬੋਲੀ ਲੈ ਜਾ। ਮੱਤੋਂ ਲੈਣਾ। ਆਰਾਮ ਨਾਲ ਖੜੋ। ਮੈਂ ਵੀ ਆਇਆ ਪੁਲਿਸ ਨੇ। ਇੰਨਾ ਸਪਰ ਬੇਡ ਵਿੱਚ ਕਿਉਂ ਰੱਖੀ ਐ? ਟੁੱਟ ਗਈ ਸੀ ਜੀ। ਟੁੱਟ ਗਈ ਸੀ ਤੇ ਨਵੀਂ ਲਵਾਓ ਤੱਕ। ਹਾਂ ਜੀ ਲਵਾਣੀ। ਤੈਨੂੰ ਇਹ ਪਤਾ? ਇਹ ਜਿਸ ਬੰਦੇ ਦਾ ਡਰੈੱਸ ਜਦ ਸਾਡੇ ਪੁਲਿਸ ਦੇ ਸਿਸਟਮ ਵਿੱਚ ਆਇਆ ਅਮਰਸਰ ਮੈਂ ਅਮਰਸਰ ਵੀ ਪੁਲਿਸ ਟੀਮ ਭੇਜੀ ਆਪਣੀ ਇਹ ਮਤ ਕਰੋ ਕਿ ਤੁਸੀਂ ਹਿਆਰਪੁਰ ਵਿੱਚ ਸਟੰਟ ਮਾਰ ਜੂਗਾ ਕਿ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਕਿ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ ਅਸੀਂ ਅਮਰਸਰ ਵੀ ਜਾਣਾ ਉਹਦੇ ਘਰ ਇਹ ਕਿਹਦਾ ਪਰ ਤੂੰ ਲੱਕੀ ਲਈ ਤੂੰ ਸਾਨੂੰ ਮਿਲ ਗਿਆ ਇੱਥੇ ਡਿਊ ਅਜਿਹੀ ਨਹੀਂ ਹੋਗੀ ਚਲਾਨ ਬੁੱਕ ਫੜੇ ਕਾਨੂੰਨ ਉਪਰ ਇਹਨਾਂ ਨੇ ਜਿਹੜੀ ਕਾਰਜੋਰੀ ਕੀਤੀ ਸ਼ਹਿਰ ਦੇ ਵਿੱਚ ਇਹਨਾਂ ਨੇ ਇਸ ਮੋਟਰਸਾਈਕਲ ਦੋ ਸੀਗੇ ਵੱਡੇ ਵੱਡੇ ਹੈਲਮਟ ਪਾਏ ਆ ਜਿਹਦੇ ਉੱਪਰ ਉਹ ਬڑے بڑے ਕੰਨ ਜਿਹੇ ਲੱਗੇ ਆ ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ ਇਹ ਟੱਕਰ ਉਹ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹਦੇ ਪਿੱਛੇ ਵੀ ਆਪਾਂ ਪਾਏ ਛੜਨਾਉ ਵੀ ਨਹੀਂ ਗਾ ਠੀਕ ਹੈ ਕਿ ਨਹੀਂ ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ ਤੁਸੀਂ ਨਹੀਂ ਸੀਗੇ ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ ਤੁਸੀਂ ਕਿਉਂ ਦਿੱਤਾ ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ ਹੁਸ਼ਿਆਰਪੁਰ ਪੁਲਿਸ ਤੋਂ ਜੀ ਜਿਹੜੀ ਨਿਗਾਹ ਆ ਉਹ ਬਾਝੋਗੇ ਠੀਕ ਹੈ ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ ਉਹਨਾਂ ਦੀ ਬਾਜ ਵਰਗੀ ਨਿਗਾਹ ਹਰ ਟਾਈਮ ਹੀ ਉਹ ਜਦੋਂ ਵੀ ਹਜੀ ਵੀਡੀਓ ਚੱਲਦੀ ਹੈ ਉਹ ਤੁਰੰਤ ਜਿਹੜੇ ਸਾਨੂੰ ਕੌਮ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਠੀਕ ਹੈ ਤੇ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ ਹੁਣ ਮੋਟਰ ਦੇ ਉੱਪਰ ਪਛਾਣ ਤੇ ਨਹੀਂ ਸੀਗੀ ਠੀਕ ਹੈ ਕਿ ਨਹੀਂ ਆ ਲੈ ਹੁਣ ਗਿਫਟ ਤੇਰਾ ਜਿਹੜਾ ਮੋਟਰਸਾਈਕਲ ਹੈ ਇਹ ਅਸੀਂ ਬੰਦ ਕਰ ਦਿੱਤਾ। ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ। ਪੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ। ਆਪਣੀ ਜਾਨ ਖਤਰੇ 'ਚ ਪਾਈ। ਆਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਏ। ਇਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਹੇ ਆ ਕਿਉਂਕਿ ਤੇਰਾ ਐਡਰੈਸ ਆ ਰਿਹਾ ਅਮਰਸਰ ਦਾ। ਤੈਨੂੰ ਇਹ ਪਤਾ? ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ। ਮੈਂ ਸਵੇਰੇ ਐਸ ਐਚਓ ਬੀ ਡਿਵੀਜ਼ਨ ਅਮਰਸਰ ਐਸ ਐਚਓ ਡੀ ਡਿਵੀਜ਼ਨ ਅਮਰਸਰ ਨੂੰ ਕਰਕੇ ਦੱਸਿਆ ਇੱਥੇ ਤੇਰਾ ਐਡਰੈਸ ਆ ਰਿਹਾ ਗੁਰੂ ਨਾਨਕ ਕਲੋਨੀ ਤਰਨਤਨ ਰੋਡ ਅੰਮ੍ਰਿਤਸਰ ਹਾਊਸ ਨੰਬਰ 82 ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ ਪਰ ਉਹ ਗਸਤ ਦੌਰਾਨ ਤੇਰਾ ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ ਆਹ ਦਾ ਪੁੱਤਰ ਮੋਟਰਸਾਈਕਲ ਤੇਰਾ ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਗਾ ਤੇ ਮੋਟਰਸਾਈਕਲ ਤੈਨੂੰ ਮਿਲ ਜਾਊਗਾ ਤੇ ਨਹੀਂ ਤੇ ਪੁੱਤੇ ਪੁਲਿਸ ਪ੍ਰਾਪਰਟੀ ਬਣ ਗਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ